ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ 1 ਜੂਨ ਨੂੰ punjab ਦੇ ਯਾਨੀ ਕਿ ਲਾਸਟ ਰਨ ਦੀਆਂ ਵੋਟਾਂ ਦਾ ਦਿਨ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੀ ਜਿਹੜੀ ਆ ਸੀਟਾਂ ਦਾ ਮੈਂਬਰ ਪਾਰਲੀਮੈਂਟ ਵਾਸਤੇ ਸਭ ਦੇ ਜਿਹੜੇ ਲੋਕਾਂ ਦੀਆਂ ਨਜ਼ਰਾਂ ਉਸ ਮੈਂਬਰ ਪਾਰਲੀਮੈਂਟ ਤੇ ਹੈਗੀਆਂ ਵੀ ਲੁਧਿਆਣਾ ਦਾ ਮੈਂਬਰ ਪਾਰਲੀਮੈਂਟ ਕੌਣ ਬਣੂਗਾ, ਜਿਹੜਾ ਲੁਧਿਆਣਾ ਦੀਆਂ ਸਮੱਸਿਆ ਕੀ ਸਮੱਸਿਆ ਵੀ ਹੈ, ਗੱਲਬਾਤ ਕਰਦੇ ਆ ਅੱਜ ਦੁਕਾਨਦਾਰਾਂ ਨਾਲ ਕੀ ਲੁਧਿਆਣੇ ਦੀ ਸਮੱਸਿਆ ਹੈਗੀ, ਆਖਿਰ ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ ਤਾਂ ਕਿ ਉਹ ਮੈਂਬਰ ਪਾਰਲੀਮੈਂਟ ਲੁਧਿਆਣਾ ਦਾ ਬਣ ਕੇ ਲੁਧਿਆਣਾ ਦੀ ਨੁਹਾਰ ਨੂੰ ਬਦਲ ਸਕੇ। ਆਖਿਰ ਕਿਸ ਤਰ੍ਹਾਂ ਦੀ ਸਮੱਸਿਆ ਵਪਾਰੀਆਂ ਨੂੰ ਆਉਂਦੀਆਂ ਜਾਂ ਆਮ ਲੋਕਾਂ ਨੂੰ ਆਉਂਦੀਆਂ, ਤੇ ਆਓ ਗੱਲਬਾਤ ਕਰਦੇ ਹਾਂ। ਗੱਲ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਭਾਜੀ, 1 ਜੂਨ ਨੂੰ ਵੋਟਾਂ ਪਾਉਂਗੇ ਤੁਸੀਂ ਵੀ, ਤੁਹਾਡਾ ਅਧਿਕਾਰ ਵੀ ਹੈਗਾ, ਠੀਕ ਹੈ। ਮੈਂਬਰ ਪਾਰਲੀਮੈਂਟ ਲੁਧਿਆਣਾ ਕਿਸ ਤਰ੍ਹਾਂ ਚਾਹੁੰਦੇ ਆ, ਆਖਿਰ ਕੀ ਦਰਦ ਕੀ ਲੁਧਿਆਣੇ ਦਾ, ਕੀ ਸਮੱਸਿਆ ਮੁੱਢਲੀਆਂ ਹੈਗੀਆਂ?
ਸਰ ਦੇਖੋ, ਪ੍ਰੋਬਲਮਸ ਤਾਂ ਬਹੁਤ ਨੇ ਲੁਧਿਆਣੇ ਸ਼ਹਿਰ ਦੇ ਵਿੱਚ। ਲੁਧਿਆਣਾ ਸ਼ਹਿਰ ਆਏ ਦੇ ਟਾਈਮ ਇੱਕ ਪੂਰੇ ਇੰਡੀਆ ਦੇ ਵਿੱਚ ਵੱਖਰਾ ਵਪਾਰ ਦੇ ਦਾਇਰੇ ਨਾਲ ਜਾਣਿਆ ਜਾਂਦਾ ਹੈ, ਪੂਰੇ ਵਿਸ਼ਵ 'ਚ ਲੁਧਿਆਣੇ ਦਾ ਨਾਮ ਹੈ। ਬਟ ਅਗਰ ਆਪਾਂ ਗੱਲ ਕਰੀਏ ਲੁਧਿਆਣੇ ਸ਼ਹਿਰ ਦੇ ਸੁਧਾਰ ਦੀ, ਠੀਕ ਹੈ ਡਿਵੈਲਪਮੈਂਟ ਹੋਈ ਵੀ ਹੈ ਪਰ ਨਾ ਮਾਤਰ ਹੀ ਹੋਈ ਹੈ ਜਿੱਥੇ ਹੋਣੀ ਚਾਹੀਦੀ ਸੀ। ਜਿਹੜਾ ਲੁਧਿਆਣੇ ਦਾ ਓਲਡ ਸਿਟੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਘੰਟਾ ਘਰ ਆ, ਉਹ ਹੱਬ ਹੈ ਜਿਹੜਾ ਪੂਰਾ ਇੰਡੀਆ ਦੇ ਵਿੱਚ ਆਪਣੇ ਵਪਾਰ ਨਾਲ, ਆਪਣੇ ਹੋਲਸੇਲ ਮਾਰਕੀਟ ਨਾਲ ਜਾਣਿਆ ਜਾਂਦਾ ਹੈ। ਬਟ ਅਗਰ ਮੈਂ ਗੱਲ ਕਰਾਂ ਚੌੜਾ ਬਾਜ਼ਾਰ ਦੀ, ਇੱਥੇ 1% ਦਾ ਜਾਂ 1 ਰੁਪਏ ਦਾ ਆਪਾਂ ਕਹਿ ਲਈਏ ਕੋਈ ਸੁਧਾਰ ਨਹੀਂ ਹੋਇਆ। ਸੁਧਾਰ ਹੋਇਆ ਘੰਟਾ ਘਰ ਤੋਂ ਪਾਰ ਹੋਇਆ, ਸਾਊਥ ਸਿਟੀ ਹੋ ਗਿਆ, ਮਾਡਲ ਟਾਊਨ ਹੋ ਗਿਆ, ਜਿੱਥੇ ਪਹਿਲਾਂ ਵੀ ਅੱਜ ਤੋਂ 30 ਸਾਲ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀਗੀ, ਸੁਧਾਰ ਉੱਥੇ ਹੋਇਆ। ਅਗਰ ਆਪਾਂ ਇੱਥੇ ਦੀ ਗੱਲ ਕਰੀਏ, ਚੌੜਾ ਬਾਜ਼ਾਰ, ਗੁੜ ਮੰਡੀ, ਬਸਾਤੀ ਬਾਜ਼ਾਰ ਆ, ਉਹ ਪੁਰਾਣੇ ਬਾਜ਼ਾਰ ਹੈ ਜਿਹੜੇ 100-100 ਸਾਲਾਂ ਪੁਰਾਣੇ ਮਾਰਕੀਟਾਂ ਡਿਵੈਲਪ ਹੋਈਆਂ ਸੀਗੀਆਂ, ਬਟ ਅੱਜ ਵੀ ਉੱਥੇ ਹੀ ਖੜੀਆਂ, ਇਹਨਾਂ ਦੇ ਉਹੀ ਹਾਲ ਨੇ ਤੇ ਉਹੀ ਹਾਲਾਂ ਤੇ ਚੱਲਦੇ ਆਏ ਨੇ।
ਹਮੇਸ਼ਾ ਬੜਾ ਭੀੜ ਪੁਰਾਣਾ ਬਾਜ਼ਾਰ ਹੈ, ਅਸੀਂ ਸਭ ਤੋਂ ਸ਼ਹਿਰ ਦੇ ਸਭ ਤੋਂ ਪੁਰਾਣੇ ਬਾਜ਼ਾਰ ਚੌੜੇ ਬਾਜ਼ਾਰ ਮੰਨਿਆ ਜਾਂਦਾ। ਕੀ ਸਮੱਸਿਆ, ਟ੍ਰੈਫਿਕ ਸਮੱਸਿਆ ਜ਼ਿਆਦਾ ਜਾਂਦੀ, ਕੀ
ਸਰ ਦੇਖੋ, ਬਿਲਕੁਲ ਜੀ, ਟ੍ਰੈਫਿਕ ਸਮੱਸਿਆ ਬਹੁਤ ਜ਼ਿਆਦਾ ਹੈ। ਇੱਕ ਤਾਂ ਆਪਾਂ ਗੱਲ ਕਰੀਏ ਕਰੋਚਮੈਂਟ ਦੀ, ਅਗਰ ਆਪਾਂ ਗੱਲ ਕਰੀਏ ਕਾਰਪੋਰੇਸ਼ਨ ਦੀ, ਉਹ ਕੀ ਕਰਦੇ ਨੇ, ਐਕਰੋਚਮੈਂਟ ਦੁਕਾਨਦਾਰਾਂ ਵੱਲੋਂ ਹੀ ਫੈਲਾਈ ਗਈ ਹੈ, ਕਿਸੇ ਹੋਰ ਨੇ ਫੈਲਾਈ ਨਹੀਂ। ਆ ਤਾਂ ਮਾਰਕੀਟ ਦੇ ਵਿੱਚ 24/7 ਲਈ ਇੱਕ SIT ਬਿਠਾਈ ਜਾਵੇ ਜਿਹੜੀ ਸਿਰਫ ਟ੍ਰੈਫਿਕ ਦੇ ਨਿਯਮਾਂ ਨੂੰ ਦੇਖਦੀ ਹੋਵੇ। ਸਿਰਫ ਸਾਡੇ ਚੌੜਾ ਬਾਜ਼ਾਰ 'ਚ ਟ੍ਰੈਫਿਕ ਪੁਲਿਸ ਉਦੋਂ ਆਉਂਦੀ ਹੈ ਜਦੋਂ ਕਿਸੇ VIP legendary leader ਨੇ ਲੁਧਿਆਣੇ 'ਚ ਆਉਣਾ ਹੋਵੇ। ਉਦੋਂ ਮੈਂ ਤੁਹਾਨੂੰ ਇੱਕ ਦਿਨ ਲਈ ਦਿਖਾ ਦੂੰਗਾ ਕਿ ਚੌੜਾ ਬਾਜ਼ਾਰ ਦੀ ਸ਼ਕਲ ਤੇ ਰੂਪਰੇਖਾ ਵੱਖਰੀ ਹੁੰਦੀ ਹੈ, ਬਿਲਕੁਲ ਵੱਖਰੀ। ਜਦੋਂ ਕਿਸੇ VIP ਮੰਤਰੀ ਨੇ ਆਉਣਾ ਹੋਵੇ, ਕਿਸੇ ਭਾਜਪਾ ਦੇ, ਕਿਸੇ congress ਦੇ, ਕਿਸੇ ਆਮ ਆਦਮੀ ਪਾਰਟੀ ਦੇ ਤੋਂ ਲੀਡਰ ਨੇ ਆਉਣਾ ਹੋਵੇ ਸੈਂਟਰ ਤੋਂ, ਜਾਂ ਲੜਾਈ ਹੋਵੇ, ਉਦੋਂ ਪੁਲਿਸ ਨੇ ਆਉਣਾ।
ਜਾਂ ਪੰਗਾ ਜਾਂ ਲੜਾਈ ਹੁੰਦੀ ਹੋਵੇ।
ਅਗਰ ਆਪਾਂ ਗੱਲ ਕਰੀਏ ਨਾਰਮਲ ਡੇਜ਼, ਤੁਸੀਂ ਕੈਮਰਾ ਬਾਹਰ ਦਿਖਾ ਸਕਦੇ ਹੋ, ਬੁਰਾ ਹਾਲ ਹੈ। ਤੇ ਸਭ ਤੋਂ ਵੱਡੀ ਪ੍ਰੋਬਲਮ ਹੈ ਈ ਰਿਕਸ਼ਾ ਦੀ, ਜਿਨ੍ਹਾਂ ਨੂੰ ਬਿਨਾਂ ਲਾਇਸੈਂਸ ਤੋਂ, ਬਿਨਾਂ ਨੰਬਰਾਂ ਤੋਂ ਜਿਹੜੇ ਗੱਡੀਆਂ ਚਲਾ ਰਹੇ ਨੇ। ਬੱਸ ਸਟੈਂਡ ਚੱਲ ਜਾਓ, ਘੰਟਾ ਘਰ ਚੱਲ ਜਾਓ, ਰੋਜ਼ ਰਾਤੀ 2 ਤੋਂ 3 ਵਾਰਦਾਤਾਂ ਹੁੰਦੀਆਂ ਨੇ, ਜਿਹਦਾ ਸਭ ਤੋਂ ਵੱਡੀ ਨਿਕੰਮੀ ਸਰਕਾਰ ਦੀ, ਜਿਹੜੇ ਸਰਕਾਰ ਨੇ ਰੂਲ ਪਾਸ ਕੀਤੇ ਸੀ ਕਿ ਬਿਨਾਂ ਲਾਇਸੈਂਸ ਤੋਂ, ਬਿਨਾਂ ਆਰਸੀ ਤੋਂ, ਬਿਨਾਂ ਕਾਗਜ਼ਾਂ ਤੋਂ ਆਪਾਂ ਈ ਰਿਕਸ਼ਾ ਚਲਾ ਸਕਦੇ ਹਾਂ। 13-13 ਸਾਲ ਦੇ ਬੱਚੇ ਜਿਹੜੇ ਡਰੱਗ ਐਡਿਕਟ ਹੈ, ਨਸ਼ੇੜੀ, ਉਹ ਬੱਚਿਆਂ ਨੂੰ ਈ ਰਿਕਸ਼ੇ ਦਿੱਤੇ ਗਏ ਨੇ, ਜਿਹੜੇ ਕਿ ਸਮਾਜ ਲਈ ਇੱਕ ਜ਼ਹਿਰ ਤੋਂ ਵੀ ਮਾੜੇ ਅਨਸਰ ਨੇ।
ਤੁਸੀਂ ਇੱਕ ਯੁਵਾ ਹੋ, ਕਿਸ ਤਰ੍ਹਾਂ ਲੱਗਦਾ ਵੀ ਕੀ ਮੁੱਢਲੀ ਸਮੱਸਿਆ ਕੀ ਹੈ ਲੁਧਿਆਣੇ ਦੀ? ਅਗਰ ਦਰਦ ਦੀ ਗੱਲ, ਦਰਦ ਕੀ ਹੈ ਲੁਧਿਆਣੇ ਦਾ?
ਸਰ, ਦਰਦ ਦੇਖੋ, ਸਭ ਤੋਂ ਵੱਡਾ ਆਪਣਾ ਕਰੰਟ ਇਸ਼ੂ ਬੁੱਢਾ ਦਰਿਆ। ਕਿੰਨੇ ਸਾਲਾਂ ਤੋਂ ਬੁੱਢਾ ਦਰਿਆ ਉੱਦਾਂ ਹੀ ਉਸੇ ਤਰੀਕੇ ਨਾਲ ਗੰਦਾ ਹੈ। ਤੇ ਆਪਾਂ ਗੱਲ ਕਰ ਲਈਏ ਇਹਨੂੰ, ਸਟੇਟ ਵੱਲੋਂ ਵੀ, ਸੈਂਟਰ ਵੱਲੋਂ ਵੀ ਬੜੇ ਫੰਡ ਇਸ਼ੂ ਰਿਲੀਜ਼ ਹੋਏ ਨੇ ਸੈਂਟਰ ਗਵਰਨਮੈਂਟ ਵੱਲੋਂ। ਅਰਾਊਂਡ ਲਾਸਟ ਟਾਈਮ 650 ਕਰੋੜ ਦਾ ਕੋਈ ਟਾਰਗੇਟ ਸੀਗਾ, ਮੈਨੂੰ ਪ੍ਰੋਪਰ ਨੌਲੇਜ ਨਹੀਂ ਹੈ, 650 675 ਕਰੋੜ ਦੇ ਨੇੜੇ ਤੇੜੇ ਕੋਈ ਇੱਕ ਅਮਾਉਂਟ ਰਿਲੀਜ਼ ਹੋਈ ਸੀ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ। ਮੈਂ ਪੁੱਛਦਾ ਕਿ ਉਹ ਸਾਫ਼ ਤਾਂ ਹੋਇਆ ਨਹੀਂ, ਤਾਂ 650 ਕਰੋੜ ਰੁਪਇਆ ਕਿਹਦੇ ਕੋਲ ਗਿਆ ਤੇ ਕਿਹਦੇ ਖਾਤੇ 'ਚ ਗਿਆ?
ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੀ ਗੱਲ ਕੀਤੀ ਜਾਂਦੀ, ਹਮੇਸ਼ਾ ਇੱਕ ਗੱਲ ਬਿਲਕੁਲ ਸਾਹਮਣੇ ਆਉਂਦੀ ਹੈ, 650 ਕਰੋੜ ਰੁਪਏ ਜਿਹੜਾ ਬੁੱਢੇ ਨਾਲੇ ਨੂੰ ਜਿਹੜਾ ਇਸ ਨੂੰ ਨਵੀਂਕਰਨ ਵਾਸਤੇ ਇੱਕ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਫੰਡ ਦਿੱਤਾ ਗਿਆ ਸੀ, ਆਖਿਰ ਉਹ 650 ਕਰੋੜ ਕਿੱਥੇ ਗਿਆ? ਅਗਰ ਬੁੱਢਾ ਨਾਲਾ ਨੂੰ ਦਰਿਆ ਬਣਾਉਣੇ, ਲੇਕਿਨ ਬੁੱਢਾ ਦਰਿਆ ਨਹੀਂ ਬਣਿਆ, ਬੁੱਢਾ ਨਾਲਾ ਹੀ ਰਿਹਾ। ਲੇਕਿਨ 650 ਕਰੋੜ ਰੁਪਏ ਉੱਪਰ ਹਮੇਸ਼ਾ ਹੀ ਰਾਜਨੀਤਿਕ ਪਾਰਟੀਆਂ ਨੇ ਹਮੇਸ਼ਾ ਰੋਟੀਆਂ ਹੀ ਸੇਕੀਆਂ। ਤੇ ਹੋਰ ਵੀ ਗੱਲਬਾਤ ਕਰਦੇ ਦੁਕਾਨਾਂ, ਆਖਿਰ ਕਿਸ ਤਰ੍ਹਾਂ ਦੀ ਸਮੱਸਿਆ। ਨਮਸਕਾਰ ਜੀ। ਭਾਈ ਸਾਹਿਬ, ਕਿਸ ਤਰ੍ਹਾਂ ਦੇ ਹੋ, 1 ਜੂਨ ਤੁਸੀਂ ਵੋਟਾਂ ਪਾਉਂਗੇ, ਕਿਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਆਪਾਂ ਚਾਹੁੰਦੇ ਲੁਧਿਆਣੇ ਦਾ?
ਨਮਸਕਾਰ ਜੀ। ਮੈਂਬਰ ਪਾਰਲੀਮੈਂਟ 'ਚ ਆਪਾਂ ਚਾਹੁੰਦੇ ਜਿਹੜਾ ਲੋਕ ਹਿੱਤ ਲਈ ਹੋਵੇ, ਸਮਾਜ ਲਈ ਹੋਵੇ ਔਰ ਸੁਧਾਰ ਲਈ ਹੋਵੇ। ਡਿਵੈਲਪਮੈਂਟ ਆਫ ਐਜੂਕੇਸ਼ਨ, ਮੈਡੀਕਲ, ਜਿਹੜੀਆਂ ਬਹੁਤ ਸੁਵਿਧਾਵਾਂ ਹੈਗੀਆਂ, ਸਰਕਾਰੀ ਮੈਡੀਕਲ ਖੁੱਲ੍ਹੇ ਹੋਏ ਹੈ ਲੇਕਿਨ ਉੱਥੇ ਸੁਵਿਧਾ ਨਹੀਂ ਹੈਗੀਆਂ। ਬੱਚੇ ਮੈਡੀਕਲ ਪੜ੍ਹਾਈ ਕਰਦੇ ਨੇ, ਉਹਨਾਂ ਨੂੰ 30-30 ਲੱਖ ਲੈ ਕੇ ਬਾਹਰ ਫੋਰਨ ਸੀਟਾਂ ਲੈਣੀਆਂ ਪੈਂਦੀਆਂ। ਜੇ ਸੈਂਟਰ ਚਾਹਵੇ ਤਾਂ ਉਹ ਮੈਡੀਕਲ ਦੇ ਲਈ ਆਪਾਂ ਨੂੰ ਜ਼ਰੂਰੀ ਹੈ। ਅੱਜ ਦੀ ਡੇਟ 'ਚ ਜਿਹੜਾ ਰੇਸ਼ੋ ਹੈਗਾ, ਰੇਸ਼ੋ ਨਿਕਲਦਾ ਪਿਆ ਵਾ, ਉਹ ਇੱਕ ਬੰਦੇ ਦੇ ਪ੍ਰਤੀ 1000 ਬੰਦੇ ਪ੍ਰਤੀ ਇੱਕ ਡਾਕਟਰ ਨਹੀਂ ਹੈਗਾ, ਜਿਹੜਾ ਕਿ ਆਪਣੀ ਡਿਵੈਲਪਮੈਂਟ ਤਾਂ ਬਹੁਤ ਹੈਗੀ ਹੈ, ਸਰਕਾਰ ਕਰ ਰਹੀ ਹੈ। ਕੋਈ 40 ਤੋਂ 50 ਲੱਖ ਲੁਧਿਆਣੇ ਦੀ ਆਬਾਦੀ ਹੋ ਚੁੱਕੀ ਹੈ ਇਸ ਟਾਈਮ। ਸਰਕਾਰੀ ਅਦਾਰੇ ਕਿੰਨੇ ਆ? ਕੋਈ ਸਿਰਫ ਸਿਵਲ ਹਸਪੀਟਲ ਇੱਕ, ਜਿਹਦਾ ਕੋਈ ਸੁਧਾਰ ਨਹੀਂ ਹੈਗਾ। ਉੱਥੇ ਜਾਓ ਤੇ ਲਾਈਨਾਂ 'ਚ ਖੜ੍ਹੇ ਰਹੋ, 10 ਰੁਪਏ ਪਰਚੀ ਕਟਾ ਲਓ, ਡਾਕਟਰ ਆਪਣੇ ਬੰਦਿਆਂ ਦੀ ਪਰਚੀ ਕੱਟ ਦਿੰਦੇ ਆ, ਨਹੀਂ ਵੀ ਕੱਟਦੇ। ਦਵਾਈਆਂ ਦੇ ਇੰਨੇ ਘਪਲੇ ਹੋ ਰਹੇ ਆ, ਦਵਾਈਆਂ ਨਹੀਂ ਸਹੀ ਮਿਲਣੀਆਂ ਉੱਥੇ ਉਹਨਾਂ ਨੂੰ। ਉਹਦੇ ਲਈ ਤਾਂ ਬਹੁਤ ਮੈਡੀਕਲ ਜ਼ਰੂਰੀ ਹੈ। ਦੇਖੋ, ਡਿਵੈਲਪ ਹੋ ਰਿਹਾ ਵੈ, ਬੜੀਆਂ ਸਰਕਾਰਾਂ ਆਈਆਂ, ਡਿਵੈਲਪ ਵੀ ਹੋ ਰਿਹਾ ਹੈ, ਐਜੂਕੇਸ਼ਨ ਵੀ ਹੈਗੀ ਹੈ ਇੰਨੀ। ਸਰਕਾਰੀ ਆਧਾਰ 'ਤੇ ਗਰੀਬ ਬੰਦੇ ਲਈ ਐਜੂਕੇਸ਼ਨ ਕੀ ਹੈ? ਨਾ ਤਾਂ ਉਹਦੀ ਐਜੂਕੇਸ਼ਨ ਹੈ, ਨਾ ਮੈਡੀਕਲ ਹੈਗਾ।
ਮਤਲਬ ਪ੍ਰਾਈਵੇਟ ਸਕੂਲਾਂ ਵਾਲੇ ਸਿੱਧੀ ਸਕੈਮ ਕਰਦੇ ਆ,
ਉਹ ਤਾਂ ਸਕੈਂਡਲ ਹੈ ਜੀ, ਪੂਰਾ ਪੂਰਾ ਸਕੈਂਡਲ ਹੈਗਾ। ਹਜ਼ਾਰਾਂ ਲੱਖਾਂ ਰੁਪਏ ਆ ਉਹਨਾਂ ਦੀ ਡੋਨੇਸ਼ਨ ਆ ਰਹੀ ਹੈ, ਲੁੱਟ ਰਹੇ ਹੈ, ਲੱਖਾਂ ਰੁਪਏ ਡੋਨੇਸ਼ਨ ਆ ਰਹੀ ਹੈ।
ਲੁੱਟਦੇ ਲੁੱਟ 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 ਲੁੱਟਦੇ ਆ, ਲੁੱਟਦੇ ਆ, ਹਾਂ, ਲੁੱਟਦੇ ਆ।
ਡੋਨੇਸ਼ਨ ਨੂੰ ਚਾਹ ਕੇ ਵੀ ਫੀਸਾਂ 3-3 ਹਜ਼ਾਰ ਰੁਪਈਆ ਵਾ।
ਇਹਨਾਂ ਸਕੂਲਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਜਾਂ ਬਿਲਕੁਲ ਨਾਰਮਲ ਜਿਹੜਾ ਸਕੂਲ ਪੰਜਾਬ, ਅਗਰ punjab goverment ਦੀ ਗੱਲ ਕਰਦੀ ਹੈ ਮੌਜੂਦਾ ਦੀ, ਤੇ ਉਹਨਾਂ ਨੇ ਸਕੂਲ ਆਫ ਐਮੀਨੈਂਸ ਗੱਲ ਕੀਤੀ, ਬਿਲਕੁਲ ਫ੍ਰੀ ਬੱਚੇ ਪੜ੍ਹਦੇ, ਪਰ ਇਸ ਤਰ੍ਹਾਂ ਦੇ ਸਕੂਲ ਹੋਰ ਹੋਣੇ ਚਾਹੀਦੇ। ਪ੍ਰਾਈਵੇਟ ਸਕੂਲਾਂ ਵੀ ਪੈਸੇ ਘਟਾਉਣੇ ਚਾਹੀਦੇ ਜਿਹੜੇ ਇਹਨਾਂ ਨੇ,
ਬਿਲਕੁਲ ਘਟਾਉਣੀ ਚਾਹੀਦੀ। ਮੇਰੇ ਆਪਣੇ ਨਿੱਜੀ ਤੌਰ 'ਤੇ ਹੈਗਾ ਜੀ, ਜੇ ਆਪਾਂ ਇੱਕ ਸਰਕਾਰੀ ਸਕੂਲ ਨੂੰ ਸਰਕਾਰੀ ਸਕੂਲ ਜੋ ਮਾਨਤਾ ਦਿੰਦੇ ਹੈਗੇ ਆ, ਉੱਥੇ ਪ੍ਰਮੋਟ ਕਰਦੇ ਆ, ਮੇਰੇ ਆਪਣੇ ਭਾਵ ਹੈ, ਮੇਰੇ ਆਪਣੇ ਵਿਚਾਰ ਹੈ, ਇਹ ਬਹੁਤ ਵੱਡੇ ਵਿਚਾਰ ਨਹੀਂ ਹੋਣਗੇ, ਸ਼ਾਇਦ ਸੈਂਟਰ ਤੱਕ ਪਹੁੰਚਣਗੇ ਤਾਂ ਤੁਸੀਂ ਪਹੁੰਚਾਓਗੇ ਤਾਂ।
ਇੱਕ ਫਿਕਸ ਰੇਟ ਹੋਣਾ ਚਾਹੀਦਾ ਹਰ ਸਕੂਲ ਦਾ।
ਜਿਹੜੇ ਸਰਕਾਰੀ ਆਧਾਰ 'ਤੇ ਕੰਮ ਕਰਦੇ ਨੇ, ਚਾਹੇ ਉਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਕਾਰਪੋਰੇਸ਼ਨ 'ਚ ਹੈ, ਕੋਈ ਵੀ ਸਰਕਾਰੀ ਅਫਸਰ ਹੈਗਾ, ਸਰਕਾਰ ਸੈਂਟਰ ਤੋਂ ਨਕੇਲ ਪਾਵੇ ਕਿ ਉਹ ਆਪਣੇ ਬੱਚੇ ਪ੍ਰਾਈਵੇਟ 'ਚ ਨਹੀਂ ਪੜ੍ਹਾਏਗਾ, ਉਹ ਸਰਕਾਰ 'ਚ ਪੜ੍ਹਾਏਗਾ।
ਪਹਿਲ ਆਧਾਰ ਤੇ ਸਰਕਾਰੀ ਬੱਚਾ ਉਹੀ ਪੜ੍ਹੇਗਾ। ਦੇਖੋ, ਜਿਹੜੇ ਪ੍ਰਾਈਵੇਟ ਬੱਚੇ ਪੜ੍ਹਦੇ ਆ, ਉਹ ਤਾਂ ਵਿਚਾਰੇ ਦੇਖਦੇ ਆ, ਇੰਨੀ ਫੀਸਾਂ ਹੁੰਦੀਆਂ, ਉਹਦਾ ਸਕੂਲ ਤੋਂ ਉਹਨਾਂ ਲੰਘ ਕੇ ਨਿਕਲ ਜਾਂਦੇ ਆ, ਸਾਡੇ ਸੁਪਨਾ ਨਹੀਂ ਹੈਗਾ। ਸਰਕਾਰ ਸੈਂਟਰ ਸਕੂਲ ਤੇ ਪੈਸੇ ਲਾ ਰਹੀ ਹੈ, ਸਰਕਾਰੀ ਸਕੂਲਾਂ ਦਾ ਪੈਸੇ ਲਾਵੇ। ਇੱਕ ਕਾਨੂੰਨ ਪਾਸ ਕਰ ਦੇ, ਜਿਹੜਾ ਸਰਕਾਰੀ ਅਫਸਰ ਆਪਣੀ ਗੱਦੀ ਤੇ ਬੈਠਾ, ਉਹ ਆਪਣੇ ਬੱਚੇ ਨੂੰ ਪੜ੍ਹਾਊਗਾ ਸਰਕਾਰੀ ਸਕੂਲ 'ਚ। ਦੇਖੋ, ਜਿਹੜੇ ਸਰਕਾਰੀ ਸਕੂਲ ਦੇ ਟੀਚਰ ਹੁੰਦੇ ਆ, ਉਹ ਵੈਲ ਐਜੂਕੇਟਡ ਹੁੰਦੇ ਆ। ਉਹ ਹਜ਼ਾਰਾਂ ਸੀਟਾਂ 'ਚੋਂ ਨਿਕਲ ਕੇ ਇੱਕ ਸੀਟ ਨਿਕਲਦੀ ਹੈ। ਮਾਂ ਪਿਓ ਸਰ ਆਪਣੀ ਸਹੂਲਤਾਂ ਲਈ ਬੱਚਿਆਂ ਨੂੰ ਵੱਡੇ ਸਕੂਲ 'ਚ ਪਾਉਂਦੇ ਆ ਕਿ ਉੱਥੇ ਸਹੂਲਤਾਂ ਹੁੰਦੀਆਂ। ਕੀ ਉਹ ਸਰਕਾਰੀ ਸਕੂਲ ਤੇ ਸਹੂਲਤਾਂ ਨਹੀਂ ਹੈਗੀਆਂ ਪੂਰੀਆਂ? ਸੈਂਟਰ ਸਰਕਾਰ ਸਭ ਕੁਝ ਦੇ ਸਕਦੀ ਹੈ। ਜੇ ਸੈਂਟਰ ਪਾਸ ਕਰ ਦੇਵੇ, ਪੂਰੇ ਇੰਡੀਆ 'ਚ ਜਿੰਨੇ ਵੀ ਸਰਕਾਰੀ ਅਦਾਰੇ ਸਕੂਲ ਹੈਗੇ ਆ, ਸਰਕਾਰੀ ਅਫਸਰ ਆਪਣੇ ਬੱਚੇ ਸਰਕਾਰੀ ਸਕੂਲ 'ਚ ਹੀ ਪੜ੍ਹਾਊਗਾ, ਕਿਤੇ ਹੋਰ ਨਹੀਂ ਪੜ੍ਹਾਊਗਾ, ਵਰਨਾ ਉਹਦੀ ਨੌਕਰੀ ਖਤਮ।
ਸਕੂਲਾਂ ਦੀ ਵੀ ਗੱਲ ਕਰਤੀ ਜਾਂਦੀ ਹੈ, ਸਕੂਲ ਆਫ ਐਮੀਨੈਂਸ punjab ਨੇ ਬਣਾਏ ਸੀ, ਕਾਫੀ ਸਕਸੈਸਫੁਲ ਵੀ ਰਹੇ ਆ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਪ੍ਰਾਈਵੇਟ ਨਿੱਜੀ ਸਕੂਲ ਵਾਲੇ ਹੈਗੇ ਆ, ਆਏ ਦਿਨ ਜਿਹੜੇ ਨਵੀਂ ਐਡਮਿਸ਼ਨਾਂ ਹੁੰਦੀਆਂ, ਹਮੇਸ਼ਾ ਲੁੱਟ ਖਸੁੱਟ ਦਾ ਇੱਕ ਧੰਦਾ ਜਿਹਾ ਬਣ ਗਿਆ। ਫੀਸਾਂ ਨੂੰ ਲੈ ਕੇ ਚਾਹੇ ਕਰ ਦਈਏ, ਚਾਹੇ ਇਸ ਦੀ ਵਰਦੀ ਨੂੰ ਲੈ ਕੇ ਕਰੀਏ ਜਾਂ ਕਿਤਾਬਾਂ ਲੈ ਕੇ, ਹਮੇਸ਼ਾ ਹੀ ਵੱਧ ਫੀਸਾਂ ਤੇ ਵੱਧ ਕਿਤਾਬਾਂ ਦੇ ਚਾਰਜ, ਵਰਦੀਆਂ ਲੈ ਕੇ ਕਿਤੇ ਨਾ ਕਿਤੇ ਆਮ ਜਿਹੜੇ ਮਿਡਲ ਕਲਾਸਾਂ ਦੀ ਜੇਬ ਤੇ ਡਾਕਾ ਵੀ ਦੇ। ਸੋ ਇਸ ਤਰ੍ਹਾਂ ਦਾ ਮੈਂਬਰ ਪਾਰਲੀਮੈਂਟ ਜਿਹੜੇ ਰਾਈਟ ਟੂ ਐਜੂਕੇਸ਼ਨ ਦੀ ਗੱਲ ਹੁੰਦੀ, ਰਾਈਟ ਟੂ ਐਜੂਕੇਸ਼ਨ ਦਾ ਮਤਲਬ ਕੀ ਹੈ ਤੇ ਆਮ ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਇਸ ਉੱਤੇ ਕੰਮ ਕਰੇ ਔਰ ਸਭ ਦੀ ਐਜੂਕੇਸ਼ਨ ਜਿਹੜੀ ਫੀਸ ਬੱਚਿਆਂ ਦੀ ਹੁੰਦੀ ਆ ਉਹ ਬਿਲਕੁਲ ਇੱਕ ਫਿਕਸ ਰੇਟ ਸਭ ਦੇ ਕਰਦੇ। ਭਾਈ ਸਾਹਿਬ, ਮੈਂਬਰ ਪਾਰਲੀਮੈਂਟ ਚੁਣਨਾ ਆਪਾਂ 1 ਤਰੀਕ ਨੂੰ ਵੋਟਾਂ ਪਾ ਕੇ 4 ਨੂੰ ਰਿਜ਼ਲਟ ਆਉਣਾ, ਆਖਿਰ ਕੀ ਸਮੱਸਿਆ ਲੁਧਿਆਣਾ ਹੈ, ਕਿਸ ਤਰ੍ਹਾਂ ਮੈਂਬਰ ਪਾਰਲੀਮੈਂਟ ਆਪਾਂ ਚਾਹੁੰਦੇ ਹਾਂ?
ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਕੋਈ ਵੀ ਵੋਟਰ ਆ, ਜਿਹਨੇ ਵੋਟ ਪਾਉਣੀ ਹੈ, ਵੀ ਪੈਸੇ ਨੂੰ ਦੇਖ ਕੇ ਵੋਟ ਨਾ ਪਾਓ, ਬੰਦਾ ਦੇਖ ਕੇ ਵੋਟ ਪਾਓ ਤੁਸੀਂ। ਕਿਉਂ ਉਹਦੇ ਨਾਲ ਇਹ ਹੈ, ਪੈਸੇ ਦੇ ਕੇ ਵੋਟਾਂ ਪਵਾ ਤਾਂ ਲੈਂਦੇ ਆ, ਮੁੜ ਕੇ ਜਿੱਤ ਜਾਂਦੇ ਆ, ਕੰਮ ਕੋਈ ਵੀ ਨਹੀਂ ਕਰਦਾ। ਠੀਕ ਹੈ ਨੀ? ਕੈਂਡੀਡੇਟ ਜਿਹਨੇ ਚੁਣਨਾ, ਆਪਣਾ ਸੋਚ ਸਮਝ ਕੇ ਫੇਰ ਚੁਣੇ। ਜੇ ਸਰਕਾਰ 'ਚ ਆ ਕੇ ਬੰਦਾ ਸਾਰੇ ਭੁੱਲ ਜਾਂਦੇ ਆ। ਜਿਹੜੀ ਮਰਜ਼ੀ ਸਰਕਾਰ ਆ ਜੇ, aap ਆ ਜੇ, ਅਕਾਲੀ ਆ ਜਾਣ, congress ਆ ਜੇ, bjp ਹੈ, ਮੁੜ ਕੇ ਕੰਮ ਤਾਂ ਕੋਈ ਵੀ ਨਹੀਂ ਕਰਦਾ। ਬਸ ਕੰਮ ਹੋਣਾ ਚਾਹੀਦਾ।
ਕੰਮ ਹੋਣਾ ਚਾਹੀਦਾ, ਕੰਮ ਨਹੀਂ ਕਰਦੇ।
ਹਾਂ, ਕੰਮ ਕੋਈ ਨਹੀਂ ਕਰਦਾ, ਜਿਹੜਾ ਮਰਜ਼ੀ ਲੀਡਰ ਲਾ ਲਓ।
ਕੀ ਵੈਸੇ ਸਮੱਸਿਆ ਕੀ ਆਪਾਂ ਨੂੰ, ਕੀ ਲੁਧਿਆਣੇ 'ਚ ਤੁਸੀਂ ਸੋਚਦੇ ਕੀ ਆਪਾਂ ਨੂੰ ਚਾਹੀਦਾ ਕੀ ਹੈ?
ਲੁਧਿਆਣੇ ਦੇ ਵਿੱਚ ਸਕੂਲ ਫ੍ਰੀ ਹੋਣੇ ਚਾਹੀਦੇ ਆ, ਮੈਡੀਕਲ ਫ੍ਰੀ ਹੋਣਾ ਚਾਹੀਦਾ। ਜਿਵੇਂ ਇਹ ਸਕੂਲ ਹੁਣ ਗੌਰਮੈਂਟ ਖੋਲ੍ਹਦੇ ਆ, ਖੋਲ੍ਹ ਰਹੇ ਆ, ਸਾਰੇ ਏਰੀਆ 'ਚ ਹੀ ਖੋਲ੍ਹਣੇ ਚਾਹੀਦੇ ਆ। ਜਿਵੇਂ ਆਪਣਾ ਚੰਡੀਗੜ੍ਹ ਪੀਏਜੀ ਹੈ, ਇੱਥੇ ਲੁਧਿਆਣੇ 'ਚ ਵੀ ਖੋਲ੍ਹਣਾ ਚਾਹੀਦਾ। ਐਡਾ ਵੱਡਾ ਸ਼ਹਿਰ ਹੈ, ਹੌਜਰੀ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਜਾਣਿਆ ਜਾਂਦਾ, ਇੱਥੇ ਵੀ ਪੀਜੀ ਵਾਂਗੂ ਬਣਨਾ ਚਾਹੀਦਾ ਹੋਸਪਿਟਲ।
ਦੱਸ ਦਈਏ ਕਿ ਪੀਜੀਆਈ ਵਰਗੇ ਇੱਕ ਹਸਪੀਟਲ ਦੀ ਗੱਲ ਕੀਤੀ ਗਈ ਹੈ। ਆਮ ਜਿਹੜੇ ਮਿਡਲ ਕਲਾਸ ਜਿਹੜੇ ਲੋਕ ਹੁੰਦੇ ਆ, ਉਹ ਅਗਰ ਲੁਧਿਆਣੇ ਦੀ ਗੱਲ ਕੀਤੀ ਹੈ ਤੇ ਵੱਡੇ ਜਿਹੜੇ ਹਸਪੀਟਲ ਤੇ ਹੈਗੇ ਆ, ਚਾਹੇ ਉਹ ਸੀਐਮਸੀ ਆ, ਡੀਐਮਸੀ ਗੱਲ ਹੈ, ਅਪੋਲੋ ਹੈ, ਫੋਰਟਿਸ ਵਰਗੇ ਵੱਡੇ, ਉਹਨਾਂ ਹਸਪਤਾਲਾਂ ਦੇ ਵਿੱਚ ਆਪਣੇ ਇਲਾਜ ਕਰਾਉਣ ਵਿੱਚੋਂ ਮਿਡਲ ਕਲਾਸ ਨੂੰ ਬੜੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਲਾਜ ਹੀ ਇੰਨੇ ਮਹਿੰਗੇ ਹੁੰਦੇ ਤੇ ਆਮ ਪਬਲਿਕ ਦੀ ਤੂੰ ਆਪਣੇ ਕਈ ਵਾਰ ਆਪਣੇ ਮਕਾਨ ਗਿਰਵੀ ਰੱਖ ਕੇ ਜਾਂ ਆਪਣੀ ਕਨਵੇਂਸਾ ਵੇਚ ਕੇ ਉਸ ਆਪਣੇ ਪੀੜਿਤ ਮਰੀਜ਼ ਦਾ, ਪਰਿਜਨ ਦਾ ਇਲਾਜ ਕਰਵਾਉਣਾ ਪੈਂਦਾ। ਕਿਤੇ ਨਾ ਕਿਤੇ ਇੱਦਾਂ ਦੇ ਮੈਂਬਰ ਪਾਰਲੀਮੈਂਟ ਦੀ ਵੀ ਜਿਹੜੀ ਲੋੜ ਹੈਗੀ, ਜਿਹੜੀ ਇੱਥੇ ਦੀ ਆਵਾਜ਼ ਚੱਕ ਕੇ ਕੇਂਦਰ ਸਰਕਾਰ ਪਹੁੰਚਾਵੇ ਤੇ ਇੱਦਾਂ ਦੀਆਂ ਮੈਡੀਕਲ ਸੁਵਿਧਾ ਨੂੰ ਆਸਾਨ ਕਰੇ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, 4 ਜੂਨ ਨੂੰ ਰਿਜ਼ਲਟ ਆਣਾ ਲੁਧਿਆਣੇ ਦਾ, ਕਿੱਦਾਂ ਦਾ ਮੈਂਬਰ ਪਾਰਲੀਮੈਂਟ ਚਾਹੁੰਦੇ ਅਸੀਂ ਲੋਕ, ਕਿਉਂਕਿ ਕੀ ਸਮੱਸਿਆ ਲੁਧਿਆਣੇ ਦੀ?
ਜੀ, ਮੈਂਬਰ ਪਾਰਲੀਮੈਂਟ ਜਿਹੜੇ ਪਿਛਲੇ ਬਣੇ ਆ, ਉਹਨਾਂ ਨੇ ਤਾਂ ਕੁਝ ਨਹੀਂ ਕੀਤਾ ਅਜੇ ਤੱਕ। ਫਿਰ ਬਿੱਟੂ ਜੀ ਪਲਟੀ ਮਾਰ ਗਏ ਆ। ਜਿਵੇਂ ਤੁਸੀਂ ਇਹ ਦੇਖੋ ਕਿ ਸਾਨੂੰ ਤਾਂ ਕੀ ਚਾਹੀਦਾ, ਸਾਨੂੰ ਇੱਕ ਐਜੂਕੇਸ਼ਨ ਫ੍ਰੀ ਕਰ ਦੇਣ, ਇੱਕ ਮੈਡੀਕਲ ਫ੍ਰੀ ਕਰ ਦੇਣ, ਜਿਹੜੀ ਮਰਜ਼ੀ ਸਰਕਾਰ ਹੋਵੇ।
ਬਸ ਇਹ ਦੋ ਚੀਜ਼ਾਂ।
ਸਾਨੂੰ ਦੋ ਚੀਜ਼ਾਂ ਚਾਹੀਦੀਆਂ, ਮੈਡੀਕਲ ਫ੍ਰੀ, ਐਜੂਕੇਸ਼ਨ ਫ੍ਰੀ। ਇੱਥੇ ਕੁਝ ਵੀ ਫ੍ਰੀ ਨਹੀਂ ਹੈ। ਇਹ ਕੀ ਆਪਣਾ ਕਰਤਾ ਜੀ, ਆਪਣਾ ਬਿਜਲੀ ਫ੍ਰੀ ਕਰਤੀ। ਬਿਜਲੀ ਫ੍ਰੀ ਫਰੂ ਦੀ ਇਹ ਚੀਜ਼ਾਂ ਥੋੜ੍ਹੀ ਮੇਨ ਹੈ। ਬਿਜਲੀ ਫ੍ਰੀ ਤਾਂ ਲਾਰਾ ਹੀ, ਜਿਵੇਂ ਇਹਨਾਂ ਨੂੰ ਚਾਹੀਦਾ ਕਿ ਇੱਕ ਰੇਟ ਬੰਨ੍ਹ ਦੇਣ, 5 ਰੁਪਏ ਯੂਨਿਟ ਕਰ ਦੇਣ, ਫ੍ਰੀ ਨਾਲੋਂ 5।
ਠੀਕ ਹੈ, ਬਿਲਕੁਲ ਰੇਟ ਘਟਾ ਦੇਣ, ਰੇਟ ਘਟਾ ਦੇਣ,
ਹਾਂ, ਹਰੇਕ ਘਰ, ਕਿਸੇ ਨੂੰ ਸਬਸਿਡੀ ਨਹੀਂ ਮਿਲਣੀ ਚਾਹੀਦੀ, ਕਿਸੇ ਨੂੰ ਕੁਛ ਨਹੀਂ ਚਾਹੀਦਾ।
ਬਿਲਕੁਲ
ਜੈਨੂਅਨ ਜਿਵੇਂ ਜਿਹੜੀ ਚੀਜ਼ ਚਾਹੀਦੀ ਹੈ, ਜਿਸ ਚੀਜ਼ ਦੀ ਬੰਦੇ ਨੂੰ ਲੋੜ ਆ, ਉਹ ਚੀਜ਼ ਤਾਂ ਮਿਲਦੀ ਨਹੀਂ ਹੈ। ਐਜੂਕੇਸ਼ਨ ਚੱਲ ਜਾਓ ਤੁਸੀਂ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਮਹਿੰਗੀ ਹੈ। ਫਿਜ਼ੀਕਲ ਜਿਹੜੀ ਮੈਡੀਕਲ, ਉਹ ਸਭ ਤੋਂ ਜ਼ਿਆਦਾ ਮਹਿੰਗਾ ਵਾ। ਤੁਸੀਂ ਡਾਕਟਰ 'ਤੇ ਜਾਓ, ਘੱਟੋ ਘੱਟ 1000 ਰੁਪਏ ਫੀਸ ਹੈ, ਜਿਹੜਾ ਅੱਛੇ ਡਾਕਟਰ ਕੋਲ ਜਾਓ।
ਬਿਲਕੁਲ ਬਿਲਕੁਲ।
ਲੇਕਿਨ ਉਹ ਗੱਲ ਕਿੰਨੀ ਦੇਰ, ਹਾਂ, ਦਵਾਈਆਂ ਅਲੱਗ ਔਰ ਟੈਸਟ ਵੀ ਅੰਦਰੋਂ ਹੁੰਦੇ ਆ।
ਦਵਾਈਆਂ ਅਲੱਗ, ਦਵਾਈਆਂ ਅਲੱਗ। ਵੱਡੇ ਵੱਡੇ ਹਸਪਤਾਲ ਦਾ ਸਿੱਧੀ ਬੰਦਾ ਮਰ ਜਾਂਦਾ ਇਲਾਜ ਕਰਾ ਕੇ।
ਉਹ ਤਾਂ ਹੈ ਹੀ ਹੈ ਸਰ। ਜੇ ਤੁਹਾਡੇ ਕੋਲ ਉਹਨਾਂ ਨੂੰ ਪਤਾ ਲੱਗ ਜਾਏ ਤੁਸੀਂ ਮੈਡੀਕਲ ਕਰਾਈ ਹੈ, ਤੇ ਉਹ ਤਾਂ ਫਿਰ ਤੁਸੀਂ ਬਿੱਲ ਦੇਖੋ ਕਿੰਨਾ
ਪੀਜੀ ਵਰਗਾ ਹਸਪਤਾਲ ਚਾਹੀਦਾ ਇੱਥੇ ਨੂੰ।
ਚਾਹੀਦਾ ਜੀ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਇਹ ਸਨ ਲੁਧਿਆਣਾ ਵਾਸੀ ਔਰ ਦੁਕਾਨਦਾਰ ਸ਼ਹਿਰ ਦੇ ਪੁਰਾਣੇ ਬਾਜ਼ਾਰ, ਜਿਹੜੇ ਉਹਨਾਂ ਦਾ ਸੀ ਅਤੀ ਭੀੜ ਭਾੜ ਵਾਲਾ ਚੌੜਾ ਬਾਜ਼ਾਰ ਦਾ ਇੱਕ ਨਾਮ ਹੈਗਾ ਸ਼ਹਿਰ ਦੇ ਵਿੱਚ। ਇੱਕ ਇਸ ਨੂੰ ਡਿਗਨਿਟੀ ਵੀ ਕਹਿ ਦਿੰਦੇ ਆ, ਲੇਕਿਨ ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਕਿਸ ਤਰ੍ਹਾਂ ਚਾਹੁੰਦੇ ਲੋਕ। ਸੋ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਆਇਆ, ਲੇਕਿਨ ਲੁਧਿਆਣਾ ਸ਼ਹਿਰ ਦਾ ਦਰਦ ਕੀ ਹੈ, ਲੋਕ ਕਿਸ ਤਰ੍ਹਾਂ ਚਾਹੁੰਦੇ ਆ? ਸਭ ਤੋਂ ਪਹਿਲਾਂ ਦੱਸਦੀ ਕਿ ਲੁਧਿਆਣਾ ਸ਼ਹਿਰ ਦੇ ਜਿਹੜੇ ਲੋਕਾਂ ਦੀ ਜਿਹੜੀ ਡਿਮਾਂਡ ਇਸ ਟਾਈਮ ਰਹੀ ਹੈ, ਮੰਗ ਰਹੀ ਹੈ, ਮੈਂਬਰ ਪਾਰਲੀਮੈਂਟ ਉਹ ਚਾਹੀਦਾ ਜਿਹੜਾ ਲੁਧਿਆਣਾ ਸਭ ਤੋਂ ਪਹਿਲਾਂ ਜਿਹੜੀ ਬੇਲਗਾਮ ਹੁੰਦੀ ਟ੍ਰੈਫਿਕ ਸਮੱਸਿਆ ਦਾ ਹੱਲ ਕਰੇ। ਦੂਸਰੇ ਨੰਬਰ ਤੇ ਆਮ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ ਹੈਗੇ ਆ, ਉਹ ਮਿਡਲ ਕਲਾਸ ਲੋਕਾਂ ਦੀ ਜੇਬਾਂ ਸਿੱਧੀ ਡਾਕਾ ਮਾਰਦੇ, ਵੱਧ ਫੀਸਾਂ ਲੈ ਕੇ ਜਾਂ ਉਹਨਾਂ ਦੇ ਐਡਮਿਸ਼ਨਾਂ ਫੀਸ ਲੈ ਕੇ ਕਾਫੀ ਉਹਨਾਂ ਦਾ ਜੇਬਾਂ ਡਾਕਾ ਮਾਰਦੇ ਆ ਤੇ ਬੱਚਿਆਂ ਨੂੰ ਕਾਫੀ ਜਿਹੜੀ ਰਾਈਟ ਟੂ ਐਜੂਕੇਸ਼ਨ ਦੀ ਗੱਲ ਕੀਤੀ, ਲੇਕਿਨ ਉੱਥੇ ਕभी ਪੂਰੇ ਨਹੀਂ ਹੁੰਦੀ ਸਰਕਾਰਾਂ। ਇਸ ਦੇ ਨਾਲ ਹੀ ਮੈਡੀਕਲ ਕਾਲਜ ਗੱਲ ਕੀਤੀ ਕਿ ਮੈਡੀਕਲ ਕਾਲਜ ਹੋਣਾ ਚਾਹੀਦਾ। ਇਸ ਦੇ ਨਾਲ ਇੱਕ ਚੈਰੀਟੇਬਲ ਯਾਨੀ ਕਿ ਪੀਜੀਆਈ ਵਰਗਾ ਇੱਕ ਇੱਦਾਂ ਦਾ ਹਸਪਤਾਲ ਇੱਥੇ ਲੁਧਿਆਣਾ ਵਿੱਚ ਹੋਣਾ ਚਾਹੀਦਾ, ਜਿੱਥੇ ਆਮ ਹਰ ਉਹ ਸ਼ਖਸ ਆਪਣਾ ਇਲਾਜ ਕਰਾ ਸਕੇ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਵੱਡੇ ਵੱਡੇ ਨਾਮੀ ਵੱਡੇ ਹਸਪਤਾਲ ਹੈਗੇ, ਲੇਕਿਨ ਉੱਥੇ ਇਲਾਜ ਕਰਾਉਣ ਵਾਸਤੇ ਆਮ ਜਿਹੜੇ ਮਿਡਲ ਕਲਾਸ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ। ਇਸ ਦੇ ਨਾਲ ਹੀ ਜਿਹੜੇ ਉਹਨਾਂ ਦੀ ਜੇਬਾਂ 'ਤੇ ਜਿਹੜੇ ਇੱਦਾਂ ਦੇ ਜਿਹੜੇ ਹਸਪਤਾਲ ਹੈਗੇ, ਉਸ ਦੀ ਡਾਕਾ ਮਾਰਦੇ ਤੇ ਕਿਤੇ ਮਜਬੂਰੀ ਆ ਕੇ ਉਹਨਾਂ ਨੂੰ ਆਪਣੇ ਪਰਿਵਾਰ ਦਾ ਉਸ ਪੀੜਿਤ ਮਰੀਜ਼ ਦਾ ਇਲਾਜ ਕਰਾਉਣ ਵਾਸਤੇ ਆਪਣਾ ਮਕਾਨ ਗਹਿਣੇ ਜਾਂ ਆਪਣੇ ਗੱਡੀਆਂ ਨੂੰ ਵੀ ਵੇਚਣਾ ਪੈਂਦਾ। ਸੋ ਮੈਂਬਰ ਪਾਰਲੀਮੈਂਟ ਉਹ ਚਾਹੀਦਾ ਜਿਹੜੀਆਂ ਆ ਸ਼ਹਿਰ ਦੀਆਂ ਤਿੰਨ ਚਾਰ ਜਿਹੜੀਆਂ ਮੁੱਢਲੀਆਂ ਜਿਹੜੀਆਂ ਜ਼ਰੂਰਤ ਸ਼ਹਿਰ ਵਾਸੀਆਂ ਦੀ ਹੈਗੀਆਂ, ਅਗਰ ਇਹ ਹੱਲ ਕਰਦਾ ਤੇ ਉਹੀ ਮੈਂਬਰ ਪਾਰਲੀਮੈਂਟ ਲੁਧਿਆਣਾ ਦੇ 4 ਤਰੀਕ ਨੂੰ ਉਹਦਾ ਸਿਰ ਦੇ ਉੱਪਰ ਤਾਜ ਸਜੂਗਾ। ਖੈਰ, ਇਹ ਤਾਂ ਹੁਣ ਸਮਾਂ ਦੱਸੂਗਾ ਵੀ ਸ਼ਹਿਰ ਵਾਸੀਆਂ ਦੀ ਇਹ ਸਮੱਸਿਆ ਕਿਹੜਾ ਮੈਂਬਰ ਪਾਰਲੀਮੈਂਟ ਚੱਕ ਕੇ ਉਸ 4 ਤਰੀਕ ਨੂੰ ਆਪਣੇ ਸਿਰ ਦੇ ਉੱਪਰ ਤਾਜ ਸਜਾਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।